ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆ ਗਏ ਜੀ ਸਪੈਸ਼ਲ winter Collection ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਣਗੇ, ਪਿਓਰ ਕੋਟਸ ਵੂਲ ਦੇ ਵਿੱਚ ਆਣਗੇ ਜੀ। Ramtex ਬ੍ਰੈਂਡ ਦੇ ਵਿੱਚ ਲੈ ਕੇ ਆਏ ਬਹੁਤ ਸੋਹਣੀ ਕਲੈਕਸ਼ਨ। ਕੱਲਾ ਕੱਲਾ ਡਿਜ਼ਾਈਨ ਤੁਹਾਨੂੰ ਓਪਨ ਕਰਕੇ ਦਿਖਾਵਾਂਗੇ ਜੀ। ਓਪਨ ਕਰੋ, ਵੀਡੀਓ ਦੇਖਿਓ end ਤੱਕ, ਤੁਹਾਨੂੰ ਸੋਹਣੇ ਸੋਹਣੇ ਡਿਜ਼ਾਈਨ ਦਿਖਾਣੇ ਆ, ਅੱਗ ਵਰਗੇ ਡਿਜ਼ਾਈਨ। ਪਿਓਰ winter Collection ਦੇ ਵਿੱਚ Ramtex ਬ੍ਰੈਂਡ ਦੇ ਵਿੱਚ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਜੀ ਇਸ ਵਾਰ। ਲਓ ਜੀ, ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੇ ਸੋਹਣੇ design, pure digital printing, work ਦੇਖੋ ਜੀ, ਬਹੁਤ ਸੋਹਣਾ ਵਰਕ ਕੀਤਾ ਹੈ ਪੈਨਲ ਦੇ ਵਿੱਚ। ਆ ਰਿਹਾ ਜੀ ਪੱਲੇ ਤੇ ਸਟਾਈਲ, ਪਿਓਰ ਚਨੌਨ ਦੁਪੱਟਾ ਆਣਾ ਜੀ। ਆਹ ਦੇਖੋ, ਪਿਓਰ ਡਿਜੀਟਲ ਦੁਪੱਟਾ ਚਨੌਨ ਦਾ, ਪਿਓਰ ਸਰਦਾਰੀ ਆਈਟਮ। ਆ ਲਓ ਜੀ, ਸੇਮ ਪੋਸਟਰ ਸਟਾਈਲ ਪੀਸ ਆਣਾ ਜੀ ਸੇਮ। ਇਸ ਡਿਜ਼ਾਈਨ ਦੇ ਵਿੱਚ ਦੋ ਕਲਰ ਆਣਗੇ ਜੀ। ਆ ਲਓ, ਦੂਜਾ ਕਲਰ ਚੈੱਕ ਕਰੋ ਜੀ, ਦੂਜਾ ਕਲਰ ਚੈੱਕ ਕਰੋ, ਬਹੁਤ ਸੋਹਣਾ ਰੈੱਡ ਗਾਜਰੀ ਸ਼ੇਡ ਹੈ ਜੀ। ਆ ਲਓ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਿਓਰ ਡਿਜੀਟਲ ਪ੍ਰਿੰਟਿੰਗ ਦੇ ਉੱਤੇ ਪਿਓਰ ਕੋਟਸ ਵੂਲ ਦੇ ਵਿੱਚ ਲੈ ਕੇ ਆਏ ਜੀ। ਵਰਕ ਚੈੱਕ ਕਰੋ, ਦੇਖੋ ਬਹੁਤ ਸੋਹਣਾ ਵਰਕ। ਆ ਲਓ ਜੀ, ਪਿਓਰ ਡਿਜੀਟਲ ਦੁਪੱਟਾ ਚਨੌਨ ਦਾ। ਲਓ ਜੀ, ਐਵੇਂ ਬਣਨਾ ਜੀ ਪੀਸ ਸੇਮ ਦੇਖੋ। ਲਓ ਜੀ, ਦੂਸਰਾ ਡਿਜ਼ਾਈਨ ਚੈੱਕ ਕਰੋ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਮਹਿੰਦੀਆ ਸ਼ੇਡ ਆਣਾ ਜੀ ਇਹ। ਆ ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਡਿਜੀਟਲ ਪ੍ਰਿੰਟ ਦੇ ਉੱਤੇ ਦੇਖੋ ਵਰਕ ਦੇਖੋ, ਬਹੁਤ ਸੋਹਣਾ ਵਰਕ ਹੈ ਜੀ। ਆ ਲਓ, ਥ੍ਰੈਡ ਵਰਕ, ਪੱਕਾ ਕੰਮ ਹੈ, ਕੋਈ ਖਰਾਬ ਹੋਣ ਵਾਲਾ ਕੰਮ ਨਹੀਂ ਹੋਏਗਾ ਜੀ। ਆ ਬਣੇਗਾ ਜੀ ਸੇਮ ਪੀਸ, ਦੇਖੋ ਪਿਓਰ ਸਰਦਾਰੀ ਆਈਟਮ ਲੈ ਕੇ ਆਏ। ਲਓ ਜੀ, ਚਨੌਨ ਦਾ ਆਣਾ ਇਹਦਾ ਦੁਪੱਟਾ, ਪਿਓਰ ਡਿਜੀਟਲ 2.5 ਮੀਟਰ ਸਾਈਜ਼ ਦਾ ਦੁਪੱਟਾ। ਲਓ ਜੀ, ਇਸ ਡਿਜ਼ਾਈਨ ਦੇ ਵਿੱਚ ਆਣਗੇ ਜੀ ਦੋ ਕਲਰ, ਇੱਕ ਮਹਿੰਦੀਆ ਸ਼ੇਡ, ਦੂਸਰਾ ਆ ਰਿਹਾ ਜੀ ਮਸਟਰਡ ਸ਼ੇਡ। ਆ ਲਓ ਜੀ, ਆ ਦੇਖੋ, ਆਹ ਕਲਰ ਵੀ ਬਹੁਤ ਸੋਹਣਾ, ਲਾਜਵਾਬ, ਉੱਪਰ ਤੱਕ ਬੂਟੀਆਂ ਨੇ ਜੀ, ਦੇਖੋ ਵਰਕ ਦੀਆਂ, ਬਹੁਤ ਸੋਹਣਾ ਵਰਕ ਕੀਤਾ ਹੋਇਆ। ਆ ਦੇਖੋ, ਸੇਮ ਪੀਸ ਬਣਨਾ, ਦੇਖੋ ਵਰਕ ਚੈੱਕ ਕਰੋ, ਪੂਰੀ ਸਫਾਈ ਨਾਲ ਵਰਕ ਹੈ। ਦੇਖੋ ਜੀ, ਪ੍ਰਿੰਟ ਦੇ ਉੱਤੇ ਵਰਕ ਐਵੇਂ ਬਣਨਾ ਜੀ ਸੇਮ ਪੀਸ। ਆ ਰਿਹਾ ਜੀ ਦੁਪੱਟਾ, ਦੁਪੱਟੇ ਦਾ ਪ੍ਰਿੰਟ ਚੈੱਕ ਕਰੋ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਦੇਖੋ ਪਿਓਰ ਡਿਜੀਟਲ ਪ੍ਰਿੰਟ। ਤੀਸਰਾ ਡਿਜ਼ਾਈਨ ਆ ਗਿਆ ਜੀ ਪਿਓਰ ਜੈਡ ਬਲੈਕ, ਦੇਖੋ ਬਲੈਕ ਨਾਗਣੀ। ਲਓ ਜੀ, ਆਹ ਕਲਰ ਵੀ ਬਹੁਤ ਸੋਹਣਾ ਜੀ, ਡਿਜ਼ਾਈਨ ਚੈੱਕ ਕਰੋ, ਦੇਖੋ ਵਰਕ ਕੀਤਾ ਹੈ ਸਾਰਾ। ਆ ਲਓ ਜੀ, ਪੈਨਲ ਵਰਕ ਆ ਰਿਹਾ ਜੀ, ਪੱਲੇ ਤੇ ਵਰਕ।
ਇਹ ਬਣੇਗਾ ਜੀ ਸੇਮ ਪੀਸ। ਦੇਖੋ, ਮਾਡਲ ਦੇ ਪਾਇਆ, ਦੇਖੋ ਪੀਸ ਜੀ, ਸੇਮ ਪੀਸ ਬਣਨਾ। ਆ ਲਓ ਜੀ, ਦੁਪੱਟਾ ਬਹੁਤ ਸੋਹਣਾ ਬਣਿਆ ਇਹਦਾ, ਪਿਓਰ ਡਿਜੀਟਲ ਦੁਪੱਟਾ ਜੀ। ਆ ਲਓ, ਦੁਪੱਟਾ ਚੈੱਕ ਕਰੋ, ਪਿਓਰ ਡਿਜੀਟਲ ਦੁਪੱਟਾ ਜੀ, ਬਹੁਤ ਸੋਹਣਾ। ਇਸ ਡਿਜ਼ਾਈਨ ਦੇ ਵਿੱਚ ਆ ਰਹੇ ਨੇ ਜੀ ਦੋ ਰੰਗ, ਇੱਕ ਆ ਰਿਹਾ ਬਲੈਕ, ਦੂਸਰਾ ਆ ਰਿਹਾ ਜੀ ਨੇਵੀ ਬਲੂ ਸ਼ੇਡ। ਦੋਨੋਂ ਕਲਰ ਬਹੁਤ ਸੋਹਣੇ ਜੀ, ਕਲਾਸਿਕ ਕਲਰ ਨੇ। ਦੇਖੋ ਜੀ, ਲਓ ਜੀ, ਇਹਨਾਂ ਕਲਰ ਨੂੰ ਕੋਈ ਵੀ ਵੇਅਰ ਕਰ ਸਕਦਾ। ਦੇਖੋ ਜੀ, ਬਹੁਤ ਸੋਹਣੇ। ਲਓ ਜੀ, ਵਰਕ ਚੈੱਕ ਕਰੋ, ਬਹੁਤ ਸੋਹਣਾ ਵਰਕ ਹੈ ਜੀ, ਬਿਲਕੁਲ ਬਰੀਕ ਵਰਕ। ਲਓ ਜੀ, ਲਓ ਜੀ, ਮਾਡਲ ਦੇ ਪਾਇਆ ਦੇਖੋ ਪੀਸ। ਇਹ ਆਣਾ ਇਹਦਾ ਦੁਪੱਟਾ ਜੀ, ਪਿਓਰ ਡਿਜੀਟਲ ਦੁਪੱਟਾ ਆਣਾ ਦੇਖੋ। ਇਸ ਤੋਂ ਬਾਅਦ ਆਣਾ ਜੀ ਚੌਥਾ ਡਿਜ਼ਾਈਨ ਆ ਗਿਆ। ਦੇਖੋ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਜੀ। ਦੇਖੋ, ਯੈਲੋ ਮਸਟਰਡ ਸ਼ੇਡ ਆ ਰਿਹਾ ਜੀ, ਪਿਓਰ ਯੈਲੋ। ਆ ਲਓ ਜੀ, ਡਿਜ਼ਾਈਨ ਚੈੱਕ ਕਰੋ ਜੀ। ਸਾਈਡਾਂ ਤੇ ਪ੍ਰਿੰਟ ਆਏਗਾ ਜੀ, ਸੈਂਟਰ ਦੇ ਵਿੱਚ ਵਰਕ ਆ ਰਿਹਾ। ਦੇਖੋ, ਪਲੇਨ ਦੇ ਉੱਤੇ ਵਰਕ। ਵਰਕ ਚੈੱਕ ਕਰੋ, ਬਹੁਤ ਸੋਹਣਾ ਵਰਕ ਹੈ ਜੀ, ਪੱਕਾ ਕੰਮ ਹੈ। ਨੀਚੇ ਲੈਸਸ ਦਾ ਕੰਮ ਕੀਤਾ ਜੀ। ਦੇਖੋ, ਆਹ ਦੇਖੋ ਜੀ, ਕਿੰਨਾ ਸੋਹਣਾ ਲੱਗਿਆ ਪਿਆ ਹੈ, ਦੇਖੋ, ਬਹੁਤ ਸੋਹਣਾ। ਆ ਲਓ ਜੀ, ਦੁਪੱਟਾ ਦੇਖੋਗੇ, ਲਾਜਵਾਬ ਬਣ ਕੇ ਆਇਆ ਜੀ ਇਹਦੇ ਨਾਲ, ਪਿਓਰ ਡਿਜੀਟਲ ਦੇ ਵਿੱਚ ਜੀ, ਵੱਡਾ ਵੱਡਾ ਪ੍ਰਿੰਟ ਦੇਖੋ, ਬਹੁਤ ਸੋਹਣਾ ਪਿਓਰ ਡਿਜੀਟਲ ਦੁਪੱਟਾ ਹੈ ਚਨੌਨ ਦਾ। ਦੂਸਰਾ ਕਲਰ ਆ ਰਿਹਾ ਜੀ ਇਹਦੇ ਚ ਪਰਪਲ, ਪਰਪਲ ਸ਼ੇਡ ਬਣ ਕੇ ਆਇਆ ਜੀ ਦੂਸਰਾ ਇਹਦੇ ਚ। ਲਓ ਜੀ, ਆ ਰਹੀਆਂ ਨੇ ਜੀ ਬੂਟੀਆਂ ਤੇ ਵਰਕ ਆ ਰਿਹਾ ਦੇਖੋ ਸਾਰਾ, ਬਹੁਤ ਪਿਆਰਾ ਵਰਕ ਕੀਤਾ ਹੈ ਜੀ, ਵਿੱਚ ਲੈਸਸ ਦਾ ਕੰਮ ਕੀਤਾ ਦੇਖੋ। ਪਿਓਰ ਡਿਜੀਟਲ ਪ੍ਰਿੰਟਿੰਗ ਦੇ ਵਿੱਚ ਹੈ ਜੀ, ਪਿਓਰ ਕੋਟਸ ਵੂਲ। ਆ ਲਓ ਜੀ, ਮਾਡਲ ਦੇ ਪਾਇਆ ਦੇਖੋ ਪੀਸ, ਬਹੁਤ ਸੋਹਣਾ ਲੱਗ ਰਿਹਾ। ਦੁਪੱਟਾ ਬਹੁਤ ਸੋਹਣਾ ਜੀ ਇਹਦਾ, ਸਿੱਧਾ ਖੋਲੋ। ਲਓ ਜੀ, ਪਿਓਰ ਡਿਜੀਟਲ ਦੁਪੱਟਾ ਚਨੌਨ ਦਾ, ਕੁਛ ਵੱਖਰਾ। ਲਓ ਜੀ, ਇਹ ਆ ਗਿਆ ਪੰਜਵਾਂ ਡਿਜ਼ਾਈਨ ਆਪਣਾ ਜੀ। ਆਹ ਡਿਜ਼ਾਈਨ ਵੀ ਬਹੁਤ ਸੋਹਣਾ, ਏਅਰ ਫੋਰਸ ਕਲਰ ਆਣਾ ਜੀ ਇਹ। ਆ ਲਓ ਜੀ, ਇਹਦਾ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆ ਲਓ, ਆਣਾ ਜੀ ਵਰਕ ਇਹਦਾ, ਲੈਸਸ, ਨੀਚੇ ਲੈਸਸ ਦਾ ਕੰਮ ਆਣਾ ਜੀ। ਆ ਰਿਹਾ ਵਰਕ, ਪੂਰਾ ਪੱਕਾ ਕੰਮ ਹੋਏਗਾ ਜੀ। ਆਹ ਦੇਖੋ, ਪੈਨਲ ਬਣਿਆ ਹੋਇਆ ਉੱਪਰ ਤੱਕ, ਬੂਟੀਆਂ ਆਣੀਆਂ ਜੀ ਸਾਰੇ ਤੇ। ਲਓ ਜੀ, ਚਨੌਨ ਦਾ ਆਣਾ ਜੀ ਦੁਪੱਟਾ ਨਾਲ।
ਲਓ ਜੀ, ਦੁਪੱਟਾ ਚੈੱਕ ਕਰੋ। ਸਾਰਿਆਂ ਦੇ ਡਿਜ਼ਾਈਨ ਵੱਖੋ ਵੱਖਰੇ ਆਣਗੇ ਜੀ। ਦੇਖੋ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ ਹੈ। ਲਓ, ਇਹ ਬਣਦਾ ਜੀ ਆਹ ਵਾਲਾ ਪੀਸ। ਦੇਖੋ, ਸੇਮ ਮਾਡਲ ਦੇ ਪਾਇਆ, ਦੇਖੋ ਪੀਸ ਬਹੁਤ ਸੋਹਣਾ। ਆ ਲਓ ਜੀ, ਇਹਦੇ ਚ ਦੂਸਰਾ ਸ਼ੇਡ ਆ ਰਿਹਾ ਜੀ, ਮਹਿਰੂਨ ਪਰਪਲ ਜਿਹਾ ਸ਼ੇਡ ਹੈ, ਬਹੁਤ ਸੋਹਣਾ ਫਾਲਸਾ ਸ਼ੇਡ ਹੈ, ਮਹਿਰੂਨ ਕਾਲਸ ਤੇ ਹੈ ਇਹ। ਆ ਲਓ ਜੀ, ਵਰਕ ਚੈੱਕ ਕਰੋ, ਬੂਟੀਆਂ ਤੇ ਵਰਕ ਆ ਰਿਹਾ, ਸਾਈਡਾਂ ਤੇ ਪ੍ਰਿੰਟ ਆ ਰਿਹਾ ਜੀ, ਪਿਓਰ ਡਿਜੀਟਲ ਪ੍ਰਿੰਟ ਹੈ। ਆ ਲਓ ਜੀ, ਡਿਜ਼ਾਈਨ ਚੈੱਕ ਕਰੋ, ਵਰਕ ਚੈੱਕ ਕਰੋ, ਬਹੁਤ ਸੋਹਣਾ ਪੱਕਾ ਕੰਮ ਹੈ। ਨੀਚੇ ਲੈਸਸ ਦਾ ਕੰਮ ਹੈ ਜੀ। ਐਵੇਂ ਬਣੇਗਾ, ਦੇਖੋ ਜੀ, ਪਿਓਰ ਮਹਿਰੂਨ ਕਾਲਸ ਤੇ ਜੀ, ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਕਲਰ। ਆ ਲਓ ਜੀ, ਦੁਪੱਟਾ ਚੈੱਕ ਕਰੋ ਇਹਦਾ, ਬਹੁਤ ਸੋਹਣਾ ਦੁਪੱਟਾ। ਲਓ ਜੀ, ਪਿਓਰ ਡਿਜੀਟਲ ਦੁਪੱਟਾ ਨੇ ਜੀ ਚਨੌਨ ਦਾ। ਸਾਰੇ ਡਿਜ਼ਾਈਨ ਅਲੱਗ-ਅਲੱਗ ਆਣਗੇ ਜੀ, ਇੱਕ ਨਾਲ ਦਾ ਕੋਈ ਨਹੀਂ ਹੋਏਗਾ। ਦੇਖੋ, ਸਾਰੇ ਡਿਜ਼ਾਈਨ ਵੱਖੋ ਵੱਖਰੇ। ਸੋ ਮੈਂ ਤੁਹਾਨੂੰ ਵਾਰੀ-ਵਾਰੀ ਦਿਖਾਣਾ ਸਾਰੇ ਡਿਜ਼ਾਈਨ। ਜਿਹੜਾ ਵੀ ਤੁਹਾਨੂੰ ਸੋਹਣਾ ਲੱਗਦਾ ਹੈ, ਸਾਨੂੰ ਸਕਰੀਨਸ਼ਾਟ ਮਾਰ ਕੇ WhatsApp ਤੇ ਆਰਡਰ ਕਰ ਦਿਆ ਕਰੋ। ਨੰਬਰ ਮੈਂਸ਼ਨ ਕੀਤੇ ਹੋਏ ਨੇ ਜੀ। ਠੀਕ ਹੈ ਜੀ, ਮਹਿਰੂਨ ਸ਼ੇਡ ਆ ਗਿਆ, ਇਹ ਆ ਗਿਆ ਏਅਰ ਫੋਰਸ ਕਲਰ। ਸੋ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਜੀ ਤੇ ਹੋਰ ਵੀ ਐਦਾਂ ਦੀ ਵੈਰਾਈਟੀ ਲੈਣ ਲਈ ਸਾਡੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ। ਠੀਕ ਹੈ ਜੀ। ਤੇ ਆਹ ਦੇਖੋ ਡਿਜ਼ਾਈਨ, ਕੱਲਾ ਕੱਲਾ ਡਿਜ਼ਾਈਨ ਬਹੁਤ ਸੋਹਣਾ ਆਣਾ ਜੀ। ਲਓ, ਡਿਜ਼ਾਈਨ ਚੈੱਕ ਕਰਦੇ ਰਹੋ। ਚੱਕੋ ਜੀ ਡਿਜ਼ਾਈਨ। ਆਹ ਲਓ ਜੀ, ਇਹਦਾ ਆਹ ਕਲਰ ਵੀ ਬਹੁਤ ਸੋਹਣਾ, ਦੇਖੋ, ਆਹ ਕਲਰ ਵੀ ਬਹੁਤ ਪਿਆਰਾ ਹੈ, ਪਿਓਰ ਯੈਲੋ ਸ਼ੇਡ ਜੀ। ਠੀਕ ਹੈ ਜੀ, ਚੱਕੋ ਇਹਨੂੰ ਵੀ ਜੀ। ਲਓ ਜੀ, ਇਸ ਤੋਂ ਬਾਅਦ ਆ ਗਿਆ ਨੇਵੀ ਬਲੂ ਸ਼ੇਡ ਜੀ। ਆ ਲਓ, ਇਸ ਡਿਜ਼ਾਈਨ ਦੇ ਵਿੱਚ ਵੀ ਦੋ ਕਲਰ ਨੇ। ਚੱਕੋ ਜੀ। ਆ ਲਓ, ਇਸ ਤੋਂ ਬਾਅਦ ਆ ਗਿਆ ਜੀ ਬਲੈਕ ਸ਼ੇਡ ਇਸ ਡਿਜ਼ਾਈਨ ਦੇ ਵਿੱਚ। ਆਹ ਡਿਜ਼ਾਈਨ ਵੀ ਬਹੁਤ ਸੋਹਣਾ, ਦੇਖੋ, ਕੱਲਾ ਕੱਲਾ ਡਿਜ਼ਾਈਨ ਬਹੁਤ ਸੋਹਣਾ ਜੀ। ਕਰੋ ਅੱਗੇ। ਲਓ ਜੀ, ਇਸ ਤੋਂ ਬਾਅਦ ਆ ਗਿਆ ਪਿਓਰ ਮਸਟਰਡ ਸ਼ੇਡ ਜੀ। ਆਹ ਮਸਟਰਡ ਸ਼ੇਡ ਵੀ ਬਹੁਤ ਸੋਹਣਾ, ਦੇਖੋ। ਇਸ ਤੋਂ ਬਾਅਦ ਆਏਗਾ ਜੀ ਮਹਿੰਦੀਆ ਸ਼ੇਡ। ਮਹਿੰਦੀਆ ਸ਼ੇਡ ਵੀ ਬਹੁਤ ਸੋਹਣਾ, ਦੇਖੋ। ਲਓ ਜੀ, ਇਸ ਤੋਂ ਬਾਅਦ ਆ ਗਿਆ ਮਜ਼ੰਟਾ ਸ਼ੇਡ ਜੀ। ਲਓ, ਪਰਪਲ ਜਿਹਾ ਸ਼ੇਡ ਆਉਂਦਾ ਜੀ ਇਹ। ਲਓ, ਆਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਸੋ ਜਲਦੀ ਤੋਂ ਜਲਦੀ ਆਰਡਰ ਕਰ ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ। ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਐਦਾਂ ਦੀ ਹੋਰ ਵੀ ਸੋਹਣੀ ਸੋਹਣੀ ਵੈਰਾਈਟੀ ਬਾਏ ਕਰਨ ਲਈ ਪਹੁੰਚੋ DR Emporium Samana. Thank you so much.